ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਰੋੜੀ ਦੇ ਵਿੱਚ ਆਏ ਹੋਏ ਹਾਂ ਜੀ, ਜੈਪੁਰ ਹਸਪੀਟਲ ਦੇ ਵਿੱਚ। ਡਾਕਟਰ ਸਵਰਾਜ ਜੀ ਨੇ, ਸਾਡੇ ਬਹੁਤ ਨਜ਼ਦੀਕ ਨੇ। ਇਹਨਾਂ ਨੇ ਗੱਲ ਕੀਤੀ ਸੀ ਸਾਡੇ ਕੋਲ ਕਿ ਡਾਕਟਰ ਸਾਹਿਬ, ਕੋਈ ਐਦਾਂ ਦੀ ਮੈਡੀਸਨ ਹੋਵੇ ਜਿਹੜੀ ਮੰਨ ਲਓ ਜਿਵੇਂ ਆਪਾਂ ਕਿਸੇ ਵੀਰ ਦੇ ਗੈਂਗਰੀਨ ਹੋ ਜਾਂਦੀ ਹੈ, ਜ਼ਖਮ ਲਾ ਇਲਾਜ ਹੋ ਜਾਂਦਾ ਹੈ, ਉਹਦੇ ਅੰਗ ਕੱਟਣ ਤੱਕ ਨੌਬਤ ਆ ਜਾਂਦੀ ਹੈ। ਉਹ ਜਿਹੜੀ ਮੈਡੀਸਨ ਹੈ ਜੀ, ਅਸੀਂ ਖੁਦ ਤਿਆਰ ਕਰਦੇ ਹਾਂ ਤੇ ਉਸ ਦਾ ਅਸੀਂ ਪੇਸ਼ੈਂਟ ਤੋਂ ਸਿਰਫ ਓਨਾ ਕੁ ਹੀ ਮੰਨ ਲਓ ਪੈਸਾ ਲੈਂਦੇ ਹਾਂ ਜਿੰਨੇ ਕੁ ਦੀ ਮੈਡੀਸਨ ਬਣਦੀ ਹੈ। ਅਸੀਂ ਉਹਦੇ ਵਿੱਚੋਂ ਕੋਈ ਕਮਾਈ ਨਹੀਂ ਕਰਦੇ। ਇੱਕ ਐਂ ਸਮਝ ਲਓ ਵੀ ਭਲਾਈ ਦਾ ਕੰਮ ਹੈ। ਉਹ ਜਿਹੜੀ ਹੈਗੀ ਹੈ ਜੀ, ਉਹ ਮੰਨ ਲਓ ਕਾਸੀ ਜਾਂ ਪਿੱਤਲ ਦੇ ਭਾਂਡੇ ਦੇ ਵਿੱਚ ਬਣਦੀ ਹੈ ਤੇ ਕਾਸੀ ਜਾਂ ਪਿੱਤਲ ਦੇ ਚਮਚੇ ਦੇ ਨਾਲ ਹੀ ਲਾਉਣੀ ਪੈਂਦੀ ਹੈ। ਜੋ ਵੀ ਵੀਰ ਭਾਈ ਹੈ ਜਿਹਦਾ ਘੱਟੋ ਘੱਟ ਐਂ ਸਮਝ ਲਓ 40-50 ਸਾਲ ਤੋਂ ਜ਼ਖਮ ਲਾ ਇਲਾਜ ਹੈ, ਭਾਵੇਂ ਉਹਦੀ ਸ਼ੂਗਰ ਜਿੰਨੀ ਮਰਜ਼ੀ ਹੈ, ਸ਼ੂਗਰ ਕਰਕੇ ਉਹਦਾ ਜ਼ਖਮ ਬਿਲਕੁਲ ਇਨਫੈਕਸ਼ਨ ਜ਼ਿਆਦਾ ਹੋਈ ਪਈ ਹੈ, ਕਿਤੋਂ ਵੀ ਇਲਾਜ ਨਹੀਂ ਹੋ ਰਿਹਾ, ਉਹਨੂੰ ਕਿਸੇ ਵੱਡੇ ਹਸਪੀਟਲ ਨੇ ਇਹ ਬੋਲਤਾ ਵੀ ਇਹਦਾ ਅੰਗ ਹੈ ਜਿਹੜਾ ਕੱਟਿਆ ਜਾਊਗਾ। ਪਰ ਵੀਰ ਜੀ, ਇੱਕ ਵਾਰ ਤੁਸੀਂ ਰੋੜੀ ਦੇ ਵਿੱਚ ਡਾਕਟਰ ਸਵਰਾਜ ਜੀ ਨੇ ਜੈਪੁਰ ਹਸਪੀਟਲ ਦੇ ਵਿੱਚ, ਉਹਨਾਂ ਨੂੰ ਮਿਲੋ। ਉਹਨਾਂ ਕੋਲ ਇਹ ਜਿਹੜੀ ਦਵਾਈ ਆ ਅਵੇਲੇਬਲ ਹੈ। ਅਸੀਂ ਤੁਹਾਡੇ ਦੀ ਜ਼ਿੰਮੇਵਾਰੀ ਲਵਾਂਗੇ, 6 ਮਹੀਨਿਆਂ ਦੇ ਵਿੱਚ ਤੁਹਾਡਾ ਜ਼ਖਮ ਬਿਲਕੁਲ ਓਕੇ ਹੋ ਜਾਊਗਾ ਜੀ। ਧੰਨਵਾਦ ਜੀ ਸਰ।